ਮਾਂ ਨ ਕਹਾਣੀ ਅੰਮ੍ਰਿਤਕੌਰ ਦਾਦੀ ਆ ਦੇਖੋ ਮੰਮੀ ਨੇ ਸਟੇਟਸ ਪਾਇਆ ਮਾਈ সুইਟ ਫੈਮਲੀ ਲਿਖ ਕੇ ਪੋਤੀ ਨੇ ਮੋਬਾਈਲ ਦਾਦੀ ਅੱਗੇ ਕਰਦਿਆਂ ਕਿਹਾ ਦਾਦੀ ਨੇ ਕੋਲ ਪਈ ਮੇਜ਼ ਤੇ ਰੱਖੀ ਐਨਕ ਦੇ ਸ਼ੀਸ਼ੇ ਸਾਫ਼ ਕਰਦਿਆਂ ਐਨਕ ਲਾਈ ਤੇ ਮੋਬਾਈਲ ਦੇਖਣ ਲੱਗੀ ਪਰ ਦਾਦੀ ਨੇ ਜਿੰਨੀ ਖੁਸ਼ੀ ਨਾਲ ਐਨਕ ਲਾਈ ਸੀ ਉਸ ਦੇ ਚਿਹਰੇ ਨੂੰ ਦੇਖ ਕੇ ਲੱਗਦਾ ਸੀ ਕਿ ਸਾਰੀ ਖੁਸ਼ੀ ਕਿਤੇ ਉੱਡ ਬੁੱਡ ਗਈ ਆਹ ਦੇਖੋ ਮੈਂ ਪਾਪਾ ਅਤੇ ਮੰਮੀ ਕਿੰਨੇ ਸੋਹਣੀ ਐ ਨਾ ਹਾਂ ਪੁੱਤਰ ਬਹੁਤ ਸੋਹਣੀ ਏ ਜਿਉਂਦੇ ਵਸਦੇ ਰਹੋ ਦਾਦੀ ਨੇ ਐਨਕ ਉਤਾਰਦਿਆਂ ਆਖਿਆ ਉਹ ਪੋਤੀ ਵੱਲ ਪਿੱਠ ਕਰਕੇ ਲੇਟ ਗਈ ਮੱਧਮ ਜਹੀ ਆਵਾਜ਼ ਵਿੱਚ ਉਸਨੇ ਪਤਾ ਨਹੀਂ ਕਿਸ ਨੂੰ ਕਿਹਾ ਮੇਰੇ ਤੋਂ ਬਿਨਾ ਹੀ ਸਵੀਟ ਫੈਮਲੀ ਕਿਤੇ ਮੈਂ ਵਾਧੂ ਦਾ ਨਹੀਂ ਲੱਗਣ ਲੱਗ ਪਈ ਫੋਟੋ ਵਿੱਚ ਮੇਰੇ ਤੋਂ ਬਿਨਾ ਹੀ ਫੈਮਲੀ ਸਵੀਟ ਬਣ ਗਿਆ ਮੈਂ ਤਾਂ ਕਦੇ ਕਿਸੇ ਨੂੰ ਕੁਝ ਕਿਹਾ ਵੀ ਨਹੀਂ ਕੋਈ ਤਿੰਨ ਕਰੇ ਕੋਈ ਅਗਲੇ ਅੰਦਾਕਾਰ ਪਰ ਬਣਾਇਆ ਤਾਂ ਮੈਂ ਹੀ ਐ ਕਿੰਨੀਆਂ ਔਖਾਂ ਕੱਟ ਕੇ ਕੀ ਮੈਂ ਪਰਿਵਾਰ ਦਾ ਹਿੱਸਾ ਨਹੀਂ ਸਾਹਮਣੇ ਕੰਧ ਤੇ ਲੱਗੀ ਆਪਣੇ ਪਤੀ ਦੀ ਤਸਵੀਰ ਵੱਲ ਦੇਖਣ ਲੱਗੀ ਉਸ ਨੂੰ ਦੁਨੀਆ ਛੱਡ ਕੇ ਗਏ ਨੂੰ 30 ਸਾਲ ਹੋ ਗਏ ਸਨ ਦੋਵੇਂ ਬੱਚੇ ਬਹੁਤ ਛੋਟੇ ਸਨ ਜਿਹੜੀਆਂ ਮੁਸ਼ਕਲਾਂ ਨਾਲ ਉਸਨੇ ਬੱਚਿਆਂ ਨੂੰ ਪਾਲਿਆ ਅਤੇ ਪੜਾਇਆ ਸਭ ਅੱਖਾਂ ਅੱਗੇ ਆ ਗਿਆ ਬੱਚਿਆਂ ਦੀ ਸਲਾਮਤੀ ਲਈ ਨੰਗੇ ਪੈਰੀ ਧਾਰਮਿਕ ਸਥਾਨਾਂ ਤੇ ਜਾ ਕੇ ਨੱਕ ਰਗੜੇ ਪੜਾ ਕੇ ਨੌਕਰੀਆਂ ਕਰਨ ਦੇ ਕਾਬਿਲ ਬਣਾਇਆ ਪੋਤੀ ਨੂੰ ਉਸਨੇ ਰਾਤਾਂ ਜਾਗ-ਜਾਗ ਕੇ ਪਾਲਿਆ ਆਪਣੇ ਢਿੱਡੋਂ ਜੰਮੀ ਔਲਾਦ ਵਾਂਗ ਘਰ ਦੇ ਕੰਮ ਵੀ ਉਸਨੇ ਛੱਡੇ ਨਹੀਂ ਸਨ ਅੱਦੇ ਕੰਮ ਉਹ ਖੁਸ਼ੀ-ਖੁਸ਼ੀ ਕਰ ਦਿੰਦੀ ਆਖਦੀ ਕਿ ਹੱਥ ਪੈ ਚੱਲਦੇ ਰਹਿਣ ਤਾਂ ਸਰੀਰ ਵੀ ਠੀਕ ਰਹਿੰਦਾ ਹੈ ਪਰ ਅੱਜ ਉਸ ਨੂੰ ਸਰੀਰ ਵੀ ਥੱਕਿਆ-ਥੱਕਿਆ ਲੱਗ ਰਿਹਾ ਸੀ ਉਸ ਨੂੰ ਜਾਪ ਰਿਹਾ ਸੀ ਜਿਵੇਂ ਜੀਰਾਂ ਤੋਂ ਬਿਮਾਰ ਹੋਵੇ ਉਸ ਦੀਆਂ ਸਾਰੀਆਂ ਪੀੜਾਂ ਹਰੀਆਂ ਹੋ ਗਈਆਂ ਵਾਰ-ਵਾਰ ਸਵੀਟ ਫੈਮਿਲੀ ਵਿੱਚ ਆਪਣੇ ਆਪ ਨੂੰ ਲੱਭਦੀ ਉੱਠਣ ਲੱਗਿਆਂ ਉਸ ਨੂੰ ਕਮਜ਼ੋਰੀ ਮਹਿਸੂਸ ਹੋਈ। ਨੌ ਉਸਦੇ ਕਮਰੇ ਵਿੱਚ ਆਈ। ਉਸ ਦਾ ਉਹਨੂੰ ਬੁਲਾਉਣ ਨੂੰ ਜੀ ਨਾ ਕੀਤਾ। ਗਵਾਂਡਣਾ ਦੀਆਂ ਗੱਲਾਂ ਚੇਤੇ ਆਉਣ ਲੱਗੀਆਂ ਜਿਹੜੀਆਂ ਆਖਦੀਆਂ ਹੁੰਦੀਆਂ ਸਨ। ਜਿੰਨਾ ਮਰਜੀ ਜ਼ੋਰ ਲਾ ਲਵੋ ਨੋਹਾ ਧੀਆ ਨਹੀਂ ਬਣ ਸਕਦੀਆਂ। ਧੀਆ ਕਿਉਂ ਬਣਾਉਣੇ? ਨੋਆ ਹੀ ਰਹਿਣ ਦਿਓ ਨਾ। ਨੋਆ ਵੀ ਤਾਂ ਪਿਆਰੀਆਂ ਹੁੰਦੀਆਂ ਨੇ। ਉਹ ਹੱਸ ਕੇ ਆਖ ਦਿੰਦੀ। ਅੱਜ ਉਹਨੂੰ ਲੱਗ ਰਿਹਾ ਸੀ ਸ਼ਾਇਦ ਉਹ ਸੱਚੀ ਕਹਿੰਦੀਆਂ ਸਨ। ਉਹ ਆਪਣੇ ਆਪ ਨੂੰ ਕੋਸ ਰਹੀ ਸੀ। ਕਦੇ ਸੋਚਦੀ ਅੰਨੀ ਬੁਰੀ ਵੀ ਨਹੀਂ ਉਸਦੀ ਨੋ ਠੀਕ ਤਾਂ ਚੱਲ ਰਿਹਾ ਪਰਿਵਾਰ ਫਿਰ ਗਵੰਡਣਾ ਦੀਆਂ ਗੱਲਾਂ ਭਾਰੂ ਹੋ ਜਾਂਦੀਆਂ ਫਿਰ ਸੋਚਦੀ ਗਵੰਡਣਾ ਠੀਕ ਹੀ ਆਖਦੀਆਂ ਸਨ ਮੈਂ ਹੀ ਨਹੀਂ ਕਦੇ ਉਸਨੂੰ ਕੁਝ ਕਿਹਾ ਜਿਸ ਦਿਨ ਆਖ ਦਿੱਤਾ ਉਸ ਦਿਨ ਪਤਾ ਨਹੀਂ ਕੀ ਕੀ ਸੁਣਨਾ ਪਊ ਮੈਂ ਸੱਚੀ ਕਮਲੀ ਆ ਜਿਨੇ ਆਉਂਦੀ ਨੂੰ ਸਿਰ ਤੇ ਬਿਠਾ ਲਿਆ ਅੱਜ ਮੈਂ ਪਰਿਵਾਰ ਵਿੱਚੋਂ ਕੱਢ ਕੇ ਵਗਾਹ ਮਾਰੀ ਹੁਣ ਮੈਂ ਕਿੱਥੇ ਜਾਵਾਂ ਮੈਨੂੰ ਵੀ ਬੁਲਾ ਲੈ ਹੁਣ ਉਪਤੇ ਦੀ ਫੋਟੋ ਵੱਲ ਦੇਖ ਕੇ ਮਨ ਹੀ ਮਨ ਉਸ ਨਾਲ ਗੱਲਾਂ ਕਰ ਰਹੀ ਸੀ ਉਸ ਦੀਆਂ ਅੱਖਾਂ ਪਰ ਆਈਆਂ ਇੱਕ ਅੱਖ ਦਾ ਪਾਣੀ ਡੁੱਲ ਗਿਆ ਤੇ ਦੂਜੀ ਦਾ ਪਹਿਲਾਂ ਹੀ ਦੁਪੱਟੇ ਨਾਲ ਸਮੇਟ ਲਿਆ ਪੋਤੀ ਨੇ 2-3 ਵਾਰ ਦਾਦੀ ਦਾ ਮੂੰਹ ਚੁੰਮਣ ਦੀ ਕੋਸ਼ਿਸ਼ ਕੀਤੀ ਪਰ ਉਸ ਨੇ ਪਰੇ ਤੱਕ ਦਿੱਤਾ ਪੋਤੀ ਆਮ ਕਰਕੇ ਦਾਦੀ ਨਾਲ ਹੀ ਸ਼ਰਾਰਤਾ ਕਰਦੀ ਕਿਉਂਕਿ ਮਾਪਿਓ ਦੋਵੇਂ ਹੀ ਨੌਕਰੀ ਕਰਦੇ ਸਨ ਦਾਦੀ ਕੀ ਹੋ ਗਿਆ ਪੋਤੀ ਨੇ ਰੋਣਾ ਜਿਹਾ ਮੂੰਹ ਬਣਾ ਕੇ ਆਖਿਆ ਮੈਨੂੰ ਛੇੜਨਾ ਮੇਰਾ ਮਨ ਠੀਕ ਨਹੀਂ ਉਸਨੇ ਕੁੜੀ ਵੱਲੋਂ ਮੂੰਹ ਫੇਰਦਿਆਂ ਆਖਿਆ ਕੁੜੀ ਚੁੱਪ ਹੋ ਗਈ ਤੇ ਮੋਬਾਈਲ ਤੇ ਗੇਮ ਖੇਡਦੀ ਖੇਡਦੀ ਥੋੜੀ ਥੋੜੀ देर ਬਾਅਦ ਆਪਣੀ ਦਾਦੀ ਵੱਲ ਦੇਖ ਲੈਂਦੀ ਉਹ ਦਾਦੀ ਆ ਦੇਖੋ ਪਹਿਲੀ ਫੋਟੋ ਤੋਂ ਵੀ ਕੈਂਡ ਕੁੜੀ ਨੇ ਦਾਦੀ ਨੂੰ ਐਨਕ ਫੜਾਉਂਦਿਆਂ ਕਿਹਾ ਮੈਂ ਨਹੀਂ ਦੇਖਣੀ ਫੇਰ ਦੇਖ ਲਵਾਂ ਪਰ ਕੁੜੀ ਦੀ ਜिद ਮੋਰੇ ਦਾਦੀ ਦੀ ਇੱਕ ਨਾ ਚੱਲੀ ਉਹਨੇ ਉਤਰੇ ਜਹੇ ਜੀ ਨਾਲ ਐਨਕ ਲਾਈ ਦਾਦੀ ਆ ਦੇਖੋ ਤੁਸੀਂ ਇਹ ਤਾਂ ਲਿਖਿਆ ਮੇਰੇ ਪਿਆਰੇ ਪਰਿਵਾਰ ਦੀ ਉਹ ਸਖਸ਼ੀਅਤ ਜਿਸ ਦੀ ਮਿਹਨਤ ਅਤੇ ਦੁਆਵਾਂ ਸਦਕਾ ਅਸੀਂ ਸਾਰੇ ਖੁਸ਼ ਹਾਂ ਪਹਿਲਾਂ ਮੈਂ ਗੇਮ ਖੇਡ ਰਹੀ ਸੀ ਇਸ ਕਰਕੇ ਫੋਟੋ ਦਿਖਾਉਣੀ ਰਹਿ ਗਈ ਦਾਦੀ ਦੇ ਚਿਹਰੇ ਤੇ ਮੁਸਕਰਾਹਟ ਆਉਣ ਲੱਗੀ ਉਹ ਵਾਰ-ਵਾਰ ਪੜ ਰਹੀ ਸੀ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਵਾਲੀ ਚਮਕ ਆ ਰਹੀ ਸੀ ਸੱਚੀ ਉਸ ਦੀ ਫੋਟੋ ਬੜੀ ਟੌਰ ਵਾਲੀ ਸੀ ਸੂਟ ਵੀ ਬੜਾ ਸੋਹਣਾ ਜਚਿਆ ਸੀ ਦੁਪੱਟੇ ਦੇ ਚਾਰੇ ਪਾਸੇ ਬਰੀਕ-ਬਰੀਕ ਕਢਾਈ ਸੀ ਇਹ ਸੂਟ ਵੀ ਤਾਂ ਨੌ ਨੇ ਧੱਕੇ ਨਾਲ ਹੀ ਲੈ ਕੇ ਦਿੱਤਾ ਸੀ ਆਖਦੀ ਸੀ ਮੰਮੀ ਸੋਹਣੇ ਸੋਹਣੇ ਕੱਪੜੇ ਪਾਇਆ ਕਰੋ ਦੇਖਣ ਵਾਲਾ ਕੀ ਕਹੂਗਾ ਨੌ ਪੁੱਤ ਸਰਕਾਰੀ ਨੌਕਰੀ ਕਰਦੇ ਨੇ ਤੇ ਮਾਂ ਉਹੀ ਘਸੇ ਪੀਟੇ ਕੱਪੜੇ ਪਾਈ ਫਿਰਦੀ ਏ ਕੱਪੜਾ ਲੀੜਾ ਜੁੱਤੀ ਜੋੜਾ ਨੌ ਨੇ ਤਾਂ ਕਦੇ ਕਸਲ ਨਹੀਂ ਛੱਡੀ ਨਾਲੇ ਜਿਹਨੂੰ ਲੋਕਲਾਜ ਦੀ ਪ੍ਰਵਾਹ ਹੋਵੇ ਉਹ ਆਪਣੇ ਫਲਜਾਂ ਤੋਂ ਨਹੀਂ ਭੱਜਦਾ ਹੁੰਦਾ ਕੁਝ ਸਮਾਂ ਦੇਖਦੀ ਰਹੀ ਫਿਰ ਉਸਨੇ ਮੋਬਾਈਲ ਕੁੜੀ ਵੱਲ ਵਧਾਇਆ ਨਹੀਂ ਦਾਦੀ ਹੁਣ ਮੈਂ ਆਪਣੀ ਕਿਤਾਬ ਪੜ੍ਹਨ ਲੱਗੀ ਆ ਮੈਂ ਵੀ ਕਿੰਨੀ ਕਮਲੀ ਆ ਪਤਾ ਨਹੀਂ ਕੀ ਕੁਝ ਪੁੱਠਾ ਸਿੱਧਾ ਸੋਚੀ ਜਾ ਰਹੀ ਸੀ ਬੰਤੋ ਦੀ ਨਾ ਆਪਣੇ ਜਵਾਕਾਂ ਨੂੰ ਬੰਤੋ ਦੇ ਕੋਲ ਵੀ ਨਹੀਂ ਲੱਗਣ ਦਿੰਦੀ ਮੇਰੀ ਨੌ ਨੇ ਤਾਂ ਕਦੇ ਰੋਕਿਆ ਹੀ ਨਹੀਂ ਕੋਈ ਪ੍ਰੋਗਰਾਮ ਹੋਵੇ ਭਾਵੇਂ ਘਰ ਵਿੱਚ ਭਾਵੇਂ ਇਹਦੇ ਪੇਕਿਆਂ ਦੇ ਮੈਨੂੰ ਪੂਰਾ ਮਾਣ ਦਿੰਦੇ ਨੇ ਹੋਰ ਮੈਨੂੰ ਕੀ ਚਾਹੀਦਾ ਜੇ ਮੁੰਡਾ ਮੈਨੂੰ ਕਈ ਵਾਰ ਖਿੱਚਦੇ ਉਹਨੂੰ ਆਖ ਦਿੰਦੀ ਏ ਕਿ ਮੰਮੀ ਨੂੰ ਆਦਰ ਨਾਲ ਬੋਲਿਆ ਕਰੋ ਬਸ ਕਦੇ-ਕਦੇ ਚੁੱਪ ਜਾਈ ਹੋ ਜਾਂਦੀ ਏ। ਉਦੋਂ ਪਤਾ ਨਹੀਂ ਕੀ ਹੋ ਜਾਂਦਾ। ਮਾਂ ਆਖਦੀ ਹੁੰਦੀ ਸੀ ਕੁੜੀਆਂ ਦੇ ਅੰਦਰ ਕਈ ਖਾਨੇ ਬਣੇ ਹੁੰਦੇ ਨੇ ਦਰਦ ਸਮਾਉਣ ਲਈ। ਪੇਕਿਆਂ ਦਾ ਦਰਦ ਸਹਰਿਆਂ ਸਾਹਮਣੇ ਨਹੀਂ ਦੱਸਦੀਆਂ ਕਿ ਕੱਲ ਨੂੰ ਕੀ ਪਤਾ ਕਿਹੜੀ ਗੱਲ ਦਾ ਮੇਣਾ ਬਣਾ ਕੇ ਮਾਰ ਦੇਣ। ਸਹਰਿਆਂ ਦਾ ਭੇਤ ਪੇਕਿਆਂ ਕੋਲ ਨਹੀਂ ਦਿੰਦੀਆਂ। ਪੇਕਿਆਂ ਦੀ ਚੰਗਿਆਈ ਨਾਲ ਸਹਰੇ ਘਰ ਵਿੱਚ ਆਦਰ ਮਿਲਦਾ ਅਤੇ ਸਹਰਿਆਂ ਦੇ ਚੰਗੇ ਹੋਣ ਨਾਲ ਪੇਕੇ ਘਰ ਵਿੱਚ ਮਾਣ ਮਿਲਦਾ। ਪਰ ਪਰ ਇਹ ਗੱਲਾਂ ਤਾਂ ਪਿੱਛੇ ਛੁੱਟ ਗਈਆਂ ਹੁਣ ਤਾਂ ਪਰਿਵਾਰ ਦੇ ਜੀਆਂ ਨੂੰ ਅਜੇ ਪੂਰੀ ਗੱਲ ਦਾ ਪਤਾ ਵੀ ਨਹੀਂ ਹੁੰਦਾ ਰਿਸ਼ਤੇਦਾਰਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਏ ਫੋਨ ਦਾ ਬਟਨ ਦੱਬਣ ਲੱਗਿਆ ਸਕਿੰਟ ਵੀ ਨਹੀਂ ਲੱਗਦਾ ਦੇਖਦੇ ਆਂ ਦੇਖਦੇ ਆਂ ਸਭ ਬਦਲ ਗਿਆ ਮੈਂ ਵੀ ਬਦਲ ਗਈ ਸਾਜ ਜਤਾ ਭਾਵੇਂ ਥੋੜੀ ਦੇਰ ਲਈ ਸੀ ਸਿਰਫ ਇੱਕ ਫੋਟੋ ਨੂੰ ਦੇਖ ਕੇ ਮੈਂ ਸਾਰਾ ਕੁਝ ਭੁੱਲ ਚੱਲੀ ਸੀ ਕਿ ਮੇਰੇ ਬੱਚੇ ਮੇਰੀ ਹਰ ਲੋੜ ਦਾ ਕਿੰਨਾ ਖਿਆਲ ਰੱਖਦੇ ਨੇ ਮੈਂ ਤਾਂ ਲੋਕਾਂ ਦੀਆਂ ਮਾਵਾਂ ਨੂੰ ਸਮਝਾਉਂਦੀ ਹੁੰਦੀ ਸੀ ਕਿ ਜਵਾਬ ਹੁਣ ਸਾਰਾ ਦਿਨ ਮਾਵਾਂ ਦੇ ਦੁਆਲੇ ਹੀ ਘੁੰਮਦੇ ਰਹਿਣ ਉਹਨਾਂ ਆਪਣੇ ਕੰਮ ਵੀ ਤਾਂ ਕਰਨੇ ਹੁੰਦੇ ਨੇ ਹਾਂ ਬਣਦਾ ਸਤਕਾਰ ਹਰ ਬਜ਼ੁਰਗ ਨੂੰ ਮਿਲਣਾ ਚਾਹੀਦਾ ਫਿਰ ਮੈਨੂੰ ਤਾਂ ਮਿਲ ਰਿਹਾ ਕੁਝ ਸਮਾਂ ਪਹਿਲਾਂ ਉਸ ਦੇ ਅੰਦਰ ਪੈਦਾ ਹੋਇਆ ਰਿਸ਼ਤਿਆਂ ਨੂੰ ਮਾਰਨ ਵਾਲਾ ਜ਼ਹਿਰ ਹੌਲੀ-ਹੌਲੀ ਆਪਣੇ ਪਰਿਵਾਰ ਲਈ ਦੁਆਵਾਂ ਵਿੱਚ ਬਦਲ ਰਿਹਾ ਸੀ ਉਹ ਇੱਕ ਟੱਕ ਆਪਣੇ ਪੋਤੀ ਵੱਲ ਦੇਖ ਰਹੀ ਸੀ ਉਸ ਲਈ ਪਿਆਰ ਉਮੜ ਰਿਹਾ ਸੀ ਕਿੰਨਾ ਕੰਮ ਰਹਿ ਗਿਆ ਪੁੱਤ ਤੇਰਾ ਉਸਨੇ ਪੁੱਛਿਆ ਬਸ 2 ਮਿੰਟ ਦਾ ਰਹਿ ਗਿਆ ਕੁੜੀ ਨੇ ਦੋ ਉਂਗਲਾ ਖੜੀਆਂ ਕਰਕੇ ਆਖਿਆ ਉਹ ਦੇਖ ਰਹੀ ਸੀ ਕਿ ਕਦੋਂ ਉਸਦੀ लाडली ਪੋਤੀ ਦਾ ਕੰਮ ਖਤਮ ਹੋਵੇ ਅਤੇ ਉਹ ਉਸ ਨੂੰ ਕੋਲ ਬੁਲਾਵੇ ਕੰਮ ਖਤਮ ਕਰਕੇ ਕੁੜੀ ਨੇ ਕਿਤਾਬਾਂ ਕਾਪੀਆਂ ਬੜੇ ਸਲੀਕੇ ਨਾਲ ਬਸਤੇ ਵਿੱਚ ਪਾਈਆਂ ਉਹ ਥੋੜਾ ਜਿਹੀ ਜਿਗਤੀ ਜਹੀ ਦਾਦੀ ਕੋਲ ਬਿਨਾਂ ਬੁલાਏ ਹੀ ਆ ਗਈ ਦਾਦੀ ਦਾ ਹੱਥ ਫੜ ਕੇ ਉਸ ਦੀਆਂ ਉਂਗਲਾਂ ਨਾਲ ਖੇਡਣ ਲੱਗ ਗਈ ਫਿਰ ਆਪਣੇ ਹੱਥ ਨਾਲ ਹੱਥ ਜੋੜ ਕੇ ਦੇਖਣ ਲੱਗੀ ਉਹ ਸੋਚ ਰਹੀ ਸੀ ਕਿ ਬੱਚੇ ਦੀ ਸ਼ੋਅ ਵਿੱਚ ਕਿੰਨਾ ਆਨੰਦ ਹੁੰਦੇ ਮੇਰਾ ਦਿਮਾਗ ਪਤਾ ਨਹੀਂ ਕਿਹੜੇ ਪੁੱਠੇ ਰਾਹ ਤੁਰ ਚੱਲਿਆ ਸੀ ਮੇਰਾ ਹੱਥ ਜੇ ਵੀ ਛੋਟਾ ਹੈ ਤੁਹਾਡੇ ਹੱਥ ਨਾਲੋਂ ਕੁੜੀ ਨੇ ਮੂੰਹ ਜਿਹਾ ਫੁਲਾ ਕੇ ਕਿਹਾ ਦਾਦੀ ਨੇ ਦੋਵਾਂ ਹੱਥਾਂ ਨਾਲ ਕੁੜੀ ਨੂੰ ਨੇੜੇ ਕੀਤਾ ਅਤੇ ਉਸ ਦਾ ਮੱਥਾ ਚੁੰਮ ਲਿਆ ਅਤੇ ਪਿਆਰ ਨਾਲ ਕਿਹਾ ਅਜੇ ਮੇਰਾ ਪੁੱਤ ਛੋਟਾ ਹੈ ਇਸ ਲਈ ਦਾਦੀ ਤੁਹਾਡਾ ਮਨ ਠੀਕ ਹੋ ਗਿਆ ਉਸ ਨੇ ਦਾਦੀ ਦੀ ਛਾਤੀ ਤੇ ਆਪਣਾ ਸਿਰ ਰੱਖਦਿਆਂ ਆਖਿਆ ਮਾਨ ਦਾ ਕੀ ਹੈ ਕਦੇ ਇਧਰ ਨੂੰ ਘੋੜੇ ਭਜਾ ਲੈਂਦੇ ਕਦੇ ਉਧਰ ਨੂੰ ਇਹ ਤਾਂ ਡੋਬੇ ਸੋਕੇ ਹੁੰਦਾ ਹੀ ਰਹਿੰਦੇ ਇਹ ਮਨ ਦੀ ਖੇਡ ਹੈ ਸਾਰੀ ਉਸਨੇ ਕੁੜੀ ਦੇ ਸਿਰ ਤੇ ਹੱਥ ਫੇਰਦਿਆਂ ਕਿਹਾ ਕੁੜੀ ਨੂੰ ਭਾਵੇਂ ਦਾਦੀ ਦੀ ਪੂਰੀ ਗੱਲ ਦੀ ਸਮਝ ਨਾ ਪਈ ਪਰ ਉਹ ਕੋਸ਼ਿਸ਼ ਸੀ ਕਿ ਦਾਦੀ ਦਾ ਮਨ ਹੁਣ ਠੀਕ ਹੈ